ਇੱਕ ਇੱਕ ਗੱਲ ਦਾ ਜਵਾਬ ਦੋਗੇ। ਕਰੋੜਾਂ ਰੁਪਏ ਲਾ ਕੇ ਜੇ ਤੁਸੀਂ ਆਪੋਜੀਸ਼ਨ ਦੇ ਲੀਡਰਾਂ ਦੇ ਖਿਲਾਫ ਲੱਖਾਂ ਰੁਪਏ ਲਾ ਕੇ ਵਕੀਲ ਕਰਕੇ ਪੂਰਾ ਜ਼ੋਰ ਲਾ ਦਿੰਦੇ ਹੋ ਝੂਠੇ ਕੇਸਾਂ 'ਚ, ਤੇ ਜਿੱਥੇ ਪੰਜਾਬ ਦਾ ਮੁੱਦਾ ਸੀ ਤੁਹਾਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਫਟਕਾਰ ਲਾਤੀ ਕਿ ਤੁਸੀਂ ਬੀਬੀਐਮਬੀ ਤੇ ਇੰਟਰਫੇਰੈਂਸ ਨਾ ਕਰੋ। ਪੰਜਾਬ ਦੀ ਚੁਣੀ ਅਸੈਂਬਲੀ 'ਚ ਤਾਕਤ ਹੈ, ਬਹੁਮਤ ਦੀ ਸਰਕਾਰ ਹੈ, ਆਪੋਜੀਸ਼ਨ ਦਾ ਫੁੱਲ ਸਮਰਥਨ ਹੈ ਪਾਣੀਆਂ ਦੇ ਮੁੱਦੇ ਤੇ, ਲੜੋ ਲੜਾਈ, ਕੌਣ ਰੋਕਦਾ? ਸਾਂਝੇ ਐਨਐਸਏ ਲੱਗ ਸਕਦੇ, ਕਿਸਾਨਾਂ ਨੂੰ ਉਠਾਇਆ ਜਾ ਸਕਦਾ। ਦੇਖੋ ਸ਼ੁਰੂਆਤ ਕਿੱਥੋਂ ਹੋਈ? ਦੋ ਹਜ਼ਾਰ ਬਾਈ ਚ ਜਦੋਂ ਤੁਹਾਡੀ ਸਰਕਾਰ ਆਈ, ਮੈਂ ਠੀਕ ਆ ਪਿਛਲੀਆਂ ਗੱਲਾਂ ਨੂੰ ਮੈਂ ਨਕਾਰਦਾ ਨਹੀਂ, ਮੈਂ ਜਵਾਬ ਦਊਂਗਾ ਉਹਨਾਂ ਤੇ। ਦੋ ਹਜ਼ਾਰ ਬਾਈ ਚ ਤੁਹਾਡੀ ਸਰਕਾਰ ਆਈ, ਉਹਨਾਂ ਨੇ ਪੰਜਾਬ ਦੀ ਪੱਕੀ ਨੁਮਾਇੰਦਗੀ ਬੀਬੀਐਮਬੀ ਚੋਂ ਖਤਮ ਕਰ ਦੀ। ਕਦੇ CIDCO issue, university issue, Punjab Vidhan Sabha issue, water regulation director ਸਾਡਾ ਬਦਲ ਦੇਣਾ, ਉਹਨੂੰ ਕਦੇ ਡਾਇਰੈਕਟਰ ਸੇਫਟੀ ਲਗਾ ਦੇਣਾ, ਔਰ ਸੀਐਸਐਫ ਦੇ ਫਰਮਾਨ, ਠੀਕ ਹੈ ਪਾਰਲੀਮੈਂਟ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਮਤਾ ਲੈ ਕੇ ਆਏ, ਮੰਨਦਾ ਵੀ ਸਮੇਂ-ਸਮੇਂ ਸਿਰ ਰਹੀਆਂ ਸਰਕਾਰਾਂ ਦਾ ਕਸੂਰ, ਉਸੇ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਦੋ ਸੱਤ ਚ ਵਾਟਰ ਟਰਮੀਨੇਸ਼ਨ ਐਕਟ ਦੇ ਖਿਲਾਫ ਵੀ ਐਗਰੀਮੈਂਟ ਲਿਆਂਦਾ, ਇੱਕੀ ਚ ਵੀ ਲਿਆਂਦਾ। ਔਰ ਭਾਜਪਾ ਨੂੰ ਤਾਂ ਇੱਥੇ ਕਿਹਾ ਹੀ ਨਹੀਂ ਜਾ ਸਕਦਾ, ਠੀਕ ਹੈ ਉਹਨਾਂ ਦੇ ਨਾਦਰਸ਼ਾਹੀ ਫਰਮਾਨ ਤਾਂ ਪੰਜਾਬ ਤੇ ਸਮੇਂ-ਸਮੇਂ ਸਿਰ ਆਉਂਦੇ ਰਹੇ ਆ ਕਿ ਸੀਐਸਐਫ ਲਾ ਦਿਓ। ਔਰ ਕਿਵੇਂ ਜਿਹੜਾ ਪਹਿਲਾਂ ਬੋਰਡ ਦੇ ਵਿੱਚ ਮੈਂਬਰ ਹਿਮਾਚਲ ਤੇ ਪੰਜਾਬ ਦਾ ਹੁੰਦਾ ਸੀ, ਉੱਥੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਜਿਹੜੀ ਉਹਦੇ ਚ ਨੁਮਾਇੰਦਗੀ ਦੇਤੀ, ਪੂਰਾ ਬੀਬੀਐਮਬੀ ਤੇ ਉਹਨਾਂ ਨੇ ਕੰਟਰੋਲ ਕਰ ਲਿਆ। ਤੁਸੀਂ ਸੜਕਾਂ ਤੇ ਬੈਠ ਕੇ ਕਦੇ ਜੀ ਵੀਡੀਓ ਬਣਾ ਕੇ ਕਿ ਪੰਜਾਬ ਦਾ ਮੁੱਖ ਮੰਤਰੀ ਬੀਬੀਐਮਬੀ ਦੇ ਅਧਿਕਾਰੀ ਨੂੰ ਬੰਨ ਲਿਆ ਜੀ, ਫੜ ਲਿਆ ਜੀ। ਦਿੱਲੀ ਜਾਓ, ਤੁਹਾਡੀ ਅਮਿਤ ਸ਼ਾਹ ਨਾਲ ਏਡੀ ਵਧੀਆ ਸੈਟਿੰਗ ਹੈ, ਕੌਣ ਰੋਕਦਾ? ਲੜਾਈ ਲੜੋ, ਸਾਰੇ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਆ। ਪਾਣੀ ਔਰ ਨਾਇਬ ਸੈਣੀ ਨੇ, ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਫੋਨ ਤੇ ਟੈਲੀਫੋਨ ਤੇ ਮੈਨੂੰ ਕਿਹਾ ਵੀ ਅਸੀਂ ਪਾਣੀ ਤੁਹਾਨੂੰ ਦਵਾਂਗੇ, ਕੀ ਫਿਰ ਉਹਦੇ ਤੇ ਕੋਈ ਜਵਾਬ ਹੈ? ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਕਹਿੰਦੀ ਹੈ ਕਿ ਇਸ ਵੇਲੇ ਤੇ ਜੀ ਅਸੀਂ ਕਿਸਾਨਾਂ ਨੂੰ ਮਨਾ ਨਹੀਂ ਪਾ ਰਹੇ, ਕਿਸਾਨ ਅੜਿੱਕਾ ਬਣ ਰਹੇ ਹੈ। ਔਰ ਅੱਜ ਤੁਸੀਂ ਜਿਹੜੇ ਸਰਕਾਰ ਦੇ ਵਕੀਲ ਸੀ, ਏਜੀ ਸੀਗੇ, ਸਮੇਂ-ਸਮੇਂ ਸਿਰ ਤਿੰਨ ਚਾਰ ਏਜੀ ਬਦਲਤੇ, ਕਿ ਉਹ ਪੰਜਾਬ ਦੀ ਲੜਾਈ ਚੰਗੇ ਤਰੀਕੇ ਨਾਲ ਉੱਥੇ ਕਿਉਂ ਨਹੀਂ ਲੜ ਪਾਏ? ਸੀਰੀਅਸ ਇਸ਼ੂ ਹੈ ਪੰਜਾਬ ਦੇ। ਅਸੀਂ ਫਾਜ਼ਿਲਕਾ ਬਾਰਡਰ ਤੇ ਬੈਠੇ ਆਂ, ਦੂਜੀ ਜੰਗ ਦੀ ਵੀ ਸਾਨੂੰ ਸਭ ਤੋਂ ਪਹਿਲਾਂ ਸਾਡਾ ਨੁਕਸਾਨ ਹੁੰਦਾ ਤੇ ਪਾਣੀ ਦੀ ਜੰਗ ਦਾ ਵੀ ਹੁੰਦਾ। ਇੱਕ ਇੱਕ ਮਹੀਨਾ ਨਹਿਰਾਂ ਦੀ ਬੰਦੀ ਰਹਿੰਦੀ ਹੈ, ਅਸੀਂ ਇੱਕ ਇੱਕ ਬੂੰਦ ਨੂੰ ਤਰਸਦੇ ਹਾਂ, ਸਾਡੀਆਂ ਫਸਲਾਂ ਬਰਬਾਦ ਹੋ ਗਈਆਂ, ਸਾਡਾ ਨੁਕਸਾਨ ਹੋ ਰਿਹਾ ਸਾਡੀਆਂ ਉੱਥੇ ਜ਼ਮੀਨਾਂ ਦਾ। ਔਰ ਮੈਂ ਮੈਂ ਸਮਝਦਾ ਕਿ ਇੱਥੇ ਇੱਥੇ ਧਿਆਨ ਭਟਕਾਉਣ ਦੀ ਵੀ ਗੱਲ ਹੈ। ਠੀਕ ਹੈ, ਮੈਂ ਧਾਲੀਵਾਲ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ ਕਿ ਲੈਂਡ ਪੂਲਿੰਗ ਅੱਜ ਕਿੱਡਾ ਵੱਡਾ ਇਸ਼ੂ ਬਣਿਆ ਹੈ, ਕਿਵੇਂ ਕਿਸਾਨਾਂ ਦੀ ਜ਼ਮੀਨ ਹੜੱਪਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿੱਲਾ ਲੈ ਕੇ ਦੋ ਕਨਾਲਾਂ ਵਾਪਸ ਕਰਨ ਦੀ, ਔਰ ਕਿਵੇਂ ਇਸ਼ੂ ਕ੍ਰੀਏਟ ਕਰਕੇ ਜਿਹੜੀ ਲੜਾਈ ਲੜਨੀ ਹੈ ਕੱਲੇ ਟੀਵੀ ਤੇ ਬਿਆਨਾਂ ਤੇ, ਉਹ ਤਾਂ ਅਗਲੇ ਭਾਈ ਪੈਸਾ ਵੀ ਬੀਬੀਐਮਬੀ ਨੇ ਦੇਤਾ, ਹੁਣ ਪਿੱਛੇ ਰਹਿ ਕੀ ਗਿਆ? ਕਬਜ਼ਾ ਤਾਂ ਉਹਨਾਂ ਕਰ ਲਿਆ। ਇਹ ਤਾਂ ਸ਼ੁਰੂਆਤ ਤਾਂ ਉਹਨਾਂ ਨੇ ਬਾਈ ਚ ਕਰਤੀ ਸੀ ਸਾਡੀ ਨੁਮਾਇੰਦਗੀ ਖਤਮ ਕਰਕੇ, ਉਹਨਾਂ ਦੀ ਮਰਜ਼ੀ ਨਾਲ ਕਿ ਉਹ ਪੂਰਾ ਸੈਂਟਰ ਗਵਰਨਮੈਂਟ ਦਾ ਉੱਥੇ ਕੰਟਰੋਲ ਹੋਊਗਾ, ਉਹ ਸਾਰੀਆਂ ਚੀਜ਼ਾਂ ਹੋਣਗੀਆਂ। ਪੰਜਾਬ ਸਰਕਾਰ ਦੀ ਨਲਾਇਕੀ ਹੈ ਔਰ ਪੰਜਾਬ ਸਰਕਾਰ ਨੇ ਜਿਹੜੀ ਲੜਾਈ ਲੜਨੀ ਚਾਹੀਦੀ ਸੀਗੀ ਉੱਥੇ ਉੱਥੇ ਨਹੀਂ ਲੜੀ। ਕਦੇ ਸਾਡਾ ਚੀਫ ਇੰਜੀਨੀਅਰ ਉਹਨਾਂ ਨੇ ਬਦਲਤਾ, ਕਦੇ ਕੁਛ ਕਰਤਾ। ਔਰ ਜਦੋਂ ਇਹ ਇਹਨਾਂ ਨੂੰ ਪਤਾ ਲੱਗਾ ਕਿ ਲੈਂਡ ਪੂਲਿੰਗ ਵਾਲਾ ਹੁਣ ਬਹੁਤ ਵੱਡਾ ਇਸ਼ੂ ਬਣ ਗਿਆ, ਤੇ ਹੁਣ ਉੱਥੇ ਜਾ ਕੇ ਕਦੀ ਧਰਨੇ ਲਾਏ, ਧਰਨਾ ਲਾਉਣਾ ਤੇ ਦਿੱਲੀ ਚੱਲੋ, ਆਪੋਜੀਸ਼ਨਾਂ ਤੁਹਾਡੇ ਨਾਲ ਜਾਣਗੀਆਂ। ਜੇ ਲੜਾਈ ਲੜਨੀ ਹੈ ਕੱਲੀ ਆ ਬਿਆਨਾਂ ਤੇ ਸੋਸ਼ਲ ਮੀਡੀਆ ਤੇ ਮੀਮ ਬਣਾ ਕੇ ਉਹਦੇ ਨਾਲ ਪੰਜਾਬ ਦਾ ਪਾਣੀ ਨਹੀਂ ਰੋਕਿਆ ਜਾਣਾ। ਔਰ ਪੰਜਾਬ ਠੀਕ ਹੈ, ਵੀਹ ਤੀਹ ਸਾਲ ਸਰਕਾਰਾਂ ਨੂੰ ਤੁਸੀਂ ਕਹੀ ਜਾਓ ਅਕਾਲੀ ਦਲ ਨੇ ਨਹੀਂ ਕੀਤਾ ਹੋਣਾ, ਕਾਂਗਰਸ ਨੇ ਨਹੀਂ ਕੀਤਾ ਹੋਣਾ, ਠੀਕ ਹੈ ਕਮਜ਼ੋਰੀਆਂ ਰਹੀਆਂ ਹੋਣਗੀਆਂ। ਹੁਣ ਤਾਂ ਤੁਹਾਡੇ ਕੋਲ ਸਰਕਾਰ ਹੈ, ਹੁਣ ਤਾਂ ਤੁਹਾਡੇ ਸਾਹਮਣੇ ਕਦੇ ਉਹਨਾਂ ਪੰਜਾਬ ਯੂਨੀਵਰਸਿਟੀ ਦਾ ਫਰਮਾਨ ਜਾਰੀ ਕਰਤਾ, ਕਦੇ ਕੋਈ ਫਰਮਾਨ ਜਾਰੀ ਕਰਤਾ, ਕਦੇ ਸਿਟਕੋ ਦਾ ਕਰਤਾ, ਪੰਜਾਬ ਕਦੇ ਬੀਐਸਐਫ ਦਾ ਪੰਜਾਹ ਕਿਲੋਮੀਟਰ ਏਰੀਏ ਦਾ ਕਰਤਾ। ਹੁਣ ਜਿੰਨੇ ਸੈਂਟਰ ਨੇ ਫਰਮਾਨ ਜਾਰੀ ਕੀਤੇ ਆ, ਉੱਥੇ ਕਮਜ਼ੋਰ ਪੰਜਾਬ ਦੀ ਸਰਕਾਰ ਤੇ ਕਮਜ਼ੋਰ ਲੀਡਰਸ਼ਿਪ ਦੀ, ਉਹਨਾਂ ਨੂੰ ਤਾਂ ਪਤਾ ਕਿ ਦਿੱਲੀ ਵਾਲੇ ਚਲਾਈ ਜਾਂਦੇ, ਰੱਬ ਆਸਰੇ ਕੰਮ ਚੱਲੀ ਜਾਂਦਾ, ਉਹ ਆਪੋ ਆਪਦੀ ਉਹ ਕਰੀ ਜਾਂਦੇ। ਮਜ਼ਬੂਤ ਲੀਡਰਸ਼ਿਪ ਦੀ ਲੋੜ ਜੀ।
ਬਿੱਲ ਭੇਜ ਸਕਦੇ ਸੀ ਆਪਾਂ, ਬਿੱਲ ਭੇਜ ਸਕਦੇ ਸੀ ਜਿਹੜਾ ਆਪਾਂ ਬੀਬੀਐਮਬੀ ਦੇ ਮਸਲੇ ਤੇ ਹਰਿਆਣਾ ਨੂੰ ਭੇਜਿਆ ਰੱਖ ਰਖਾਵ ਲਈ।
ਕਿਵੇਂ?
ਦੇਖੋ, ਸਰਕਾਰ ਤਾਂ ਇੱਕ ਚੀਜ਼ ਦਾ ਜ਼ਿਕਰ ਕਰਦੀ ਹੈ ਕਿ ਅਸੀਂ ਇੱਕ ਸੌ ਤੇਰਾਂ ਕਰੋੜ ਭੇਜਿਆ ਜੀ, ਹਾਲਾਂਕਿ ਇੱਕ ਸੌ ਤੇਰਾਂ ਕਰੋੜ ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਇਹ ਸਾਰੇ ਇਅਰਸ ਦਾ ਕੈਲਕੂਲੇਟ ਕਰਕੇ ਹੈ।
ਦੇਖੋ ਜੀ, ਬਿਲਕੁਲ ਬਿੱਲ ਭੇਜਿਆ, ਜਿਹੜੀ ਸਹੀ ਗੱਲ ਨੂੰ ਸਹੀ ਕਵਾਂਗੇ। ਜੇ ਪਿੱਛੇ ਸਰਕਾਰਾਂ 'ਚ ਕਮੀ ਰਹੀ, ਉਹਨਾਂ ਨੂੰ ਭੇਜਣਾ ਚਾਹੀਦਾ ਸੀ। ਔਰ ਦੇਖਾਂਗੇ ਬਿੱਲ ਡਿਟੇਲ ਕਿਸ ਇਸ਼ੂ ਤੇ ਭੇਜਿਆ, ਕਿਹੜੇ ਕਿਹੜੇ ਮੁੱਦੇ ਬਣਾ ਕੇ ਭੇਜੇ, ਕਿ ਬਿੱਲ ਬਿੱਲ ਦੀ ਹਰਿਆਣੇ ਨੂੰ ਭੇਜਣ ਦੀ ਕੀ ਲੋੜ ਹੈ, ਦਿੱਲੀ ਵਾਲਿਆਂ ਨੂੰ, ਸੈਂਟਰ ਵਾਲਿਆਂ ਨੂੰ ਭੇਜੋ, ਉਹ ਤੁਹਾਨੂੰ ਦੇਣ, ਪਤਾ ਲੱਗੇ ਵੀ ਠੀਕ ਹੈ ਮੁੱਖ ਮੰਤਰੀ ਸਾਹਿਬ ਦੀ ਏਡੀ ਵਧੀਆ ਭਾਜਪਾ ਨਾਲ ਗੱਲਬਾਤ ਹੈ, ਕਦੀ ਅਮਿਤ ਸ਼ਾਹ ਦੇ ਅਗੇਂਸਟ ਬਿਆਨ ਨਹੀਂ ਆਉਂਦਾ, ਠੀਕ ਹੈ ਇੱਕ ਸੌ ਤੇਰਾਂ ਕਰੋੜ ਫਿਰ ਲਓ ਵੀ, ਉਹਦੀ ਕਾਨੂੰਨ ਨਾਲ ਲੜਾਈ ਲੜੋ। ਔਰ ਜਿਹੜਾ ਲੱਖਾਂ ਕਰੋੜਾਂ ਪੰਜਾਬ ਤੇ ਕਰਜ਼ਾ ਚੜਾਤਾ, ਉਹ ਉਹ ਵੀ ਦੱਸੋ, ਉਹਦੀ ਡਿਟੇਲ ਵੀ ਦੱਸੋ।